ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਵੈਦ ਮਲਕੀਤ ਜਵੰਦਾ ਜੀ। ਕਾਫੀ ਵੀਰਾਂ ਦੇ ਮੈਸੇਜ ਆਉਂਦੇ ਆ, ਕਹਿੰਦੇ ਜੀ ਮੇਦੇ ਮਸਾਨੇ ਦੀ ਗਰਮੀ ਹੋ ਗਈ, ਧਾਂਤ ਹੈ ਤੇ ਚਿਪਚਿਪਾ ਪਾਣੀ ਹੈ। ਇਹ ਧਿਆਨ ਰੱਖਣਾ, ਇਹਨੂੰ ਇੱਕ ਬਿਮਾਰੀ ਹੀ ਸਮਝੋ, ਹਨਾ। ਕਈ ਕਮੈਂਟਾਂ 'ਚ ਲਿਖ ਦਿੰਦੇ ਆ ਜਾਂ ਕੋਈ ਵੀਰ ਕਹਿੰਦੇ ਜੀ ਇਹ ਕੋਈ ਬਿਮਾਰੀ ਨਹੀਂ। ਦੇਖੋ ਹਨਾ, ਇਹ ਚੀਜ਼ ਨਾਲ, ਧਾਂਤ ਤੇ ਚਿਪਚਿਪੇ ਪਾਣੀ ਨਾਲ ਤੁਹਾਨੂੰ ਅੱਗੇ ਜਾ ਕੇ ਬਹੁਤ ਵੱਡੀ ਸਮੱਸਿਆ ਹੋ ਸਕਦੀ ਹੈ, ਅਗਰ ਇਹਦਾ ਟਾਈਮ ਨਾਲ ਇਲਾਜ ਨਹੀਂ ਤੁਸੀਂ ਕਰਦੇ। ਇਸ ਤੋਂ ਪ੍ਰੋਬਲਮ ਖੜੀ ਹੋ ਕੇ ਤੁਹਾਨੂੰ ਸ਼ੀਘਰ ਪਤਨ, ਨਾਮਰਦੀ ਤੱਕ ਤੁਹਾਡੀ ਪ੍ਰੋਬਲਮ ਪਹੁੰਚ ਸਕਦੀ ਹੈ। ਅੱਜ ਤੁਹਾਨੂੰ ਇਹਦੇ ਲਈ ਆਪਾਂ ਨੁਸਖਾ ਦੱਸਦੇ ਹਾਂ। ਇਹਦੇ ਲਈ ਤੁਸੀਂ ਕੀ ਕਰਨਾ ਜੀ, 50 ਗ੍ਰਾਮ ਪਾਠਾ, 50 ਗ੍ਰਾਮ ਗੇਰੂ, 50 ਗ੍ਰਾਮ ਸਫੇਦ ਮੁਸਲੀ, 50 ਗ੍ਰਾਮ ਹਰੀ ਇਲਾਇਚੀ, 10 ਗ੍ਰਾਮ ਕਲਮੀ ਸ਼ੋਰਾ ਤੇ 10 ਗ੍ਰਾਮ ਬੰਗ ਭਸਮ ਤੇ 10 ਗ੍ਰਾਮ ਪ੍ਰਵਾਲ ਪਿਸ਼ਟੀ, ਸਭ ਨੂੰ ਪਾ ਕੇ ਸਭ ਨੂੰ ਮਿਕਸ ਕਰਕੇ ਚੰਗੀ ਤਰ੍ਹਾਂ ਕੁੱਟ ਛਾਣ ਕੇ ਅੱਧਾ ਚਮਚ ਸਵੇਰੇ, ਅੱਧਾ ਰਾਤ ਨੂੰ ਪਾਣੀ ਦੇ ਨਾਲ ਲਓ, ਨਾਰਮਲ ਦੇ ਨਾਲ। ਗਰਮ ਖੱਟੀਆਂ ਚੀਜ਼ਾਂ, ਤਲੀਆਂ ਹੋਈਆਂ ਚੀਜ਼ਾਂ ਬਿਲਕੁਲ ਹੀ ਬੰਦ ਰੱਖਣੀਆਂ ਨੇ। ਨਸ਼ਾ ਪੱਤਾ, ਮੀਟ, ਆਂਡਾ, ਸ਼ਰਾਬ ਨਹੀਂ ਪੀਣੀ। ਤੇ ਇਹਦੇ ਨਾਲ ਇੱਕ ਪੀਣ ਵਾਲੀ ਲੈਣੀ ਹੈ ਜੀ ਉਸੀਰ ਅਸਬ, 4 ਚਮਚੇ ਸਵੇਰੇ ਤੇ 4 ਹੀ ਰਾਤ ਨੂੰ। ਇਹ ਨੁਸਖੇ ਦਾ ਸੇਵਨ ਕਰੋ, ਧਾਤ, ਸੁਪਨ ਦੋਸ਼, ਚਿਪਚਿਪਾ ਪਾਣੀ, ਨਾਈਟਫਾਲ, ਜਿੱਦਾਂ ਕਿ ਬੀਰਜ ਦਾ ਪਤਲਾਪਣ, ਤੁਹਾਡੀ ਹਰ ਇੱਕ ਸਮੱਸਿਆ ਦੇ ਨਾਲ ਠੀਕ ਹੋ ਜੂ। ਬਹੁਤ ਅੱਛਾ ਨੁਸਖਾ ਹੈ, ਵਰਤੋ ਤੇ ਲਾਭ ਉਠਾਓ। ਧੰਨਵਾਦ ਜੀ।